ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਅੱਜ ਗਾਜਰ ਮਟਰ ਆਲੂ ਦੀ ਸਬਜ਼ੀ। ਉਹਦੇ ਲਈ ਜੀ ਆਪਾਂ ਨੇ ਲਏ ਨੇ ਗਾਜਰਾਂ ਮਟਰ ਲਏ ਨੇ, ਆਲੂ ਨੇ, ਕੱਚੀ ਹਲਦੀ ਲਈ ਹੈ ਜੀ, ਅਦਰਕ, ਹਰਾ ਲਸਣ ਲਿਆ ਆਪਾਂ ਨੇ, ਆਹ ਜੀ ਪਿਆਜ਼ ਲਏ ਨੇ, ਆਹ ਜਿਹੜੇ ਆਪਣੇ ਜੀ ਹੁੰਦੇ ਨੇ ਨੋਰਮਲ ਨਮਕ ਮਿਰਚ ਮਸਾਲੇ ਉਹ ਲਏ ਨੇ ਜੀ। ਹਾਂਜੀ, ਆਪਾਂ ਜੀ ਬਣਾਉਂਦੇ ਹਾਂ ਸਬਜ਼ੀ। ਹਾਂਜੀ, ਕੜਾਹੀ ਦੇ ਵਿੱਚ ਆਪਣਾ ਤੇਲ ਗਰਮ ਹੋ ਚੁੱਕਿਆ, ਜੀਰਾ ਪਾ ਰਹੇ ਹਾਂ ਜੀ। ਨਾਲੇ ਜੀ ਆਪਾਂ ਇਹਦੇ ਪਾ ਦਾਂਗੇ ਕੱਟਿਆ ਹੋਇਆ ਅਦਰਕ। ਹਾਂਜੀ, ਨਾਲੇ ਜੀ ਆਪਾਂ ਪਾ ਦਾਂਗੇ ਕੱਟੇ ਹੋਏ ਪਿਆਜ਼। ਹਾਂਜੀ, ਪਿਆਜ਼ਾਂ ਨੂੰ ਜੀ ਆਪਾਂ ਲਗਾਤਾਰ ਹਿਲਾਈ ਜਾਵਾਂਗੇ, ਲਗਾਤਾਰ ਚਲਾਈ ਜਾਵਾਂਗੇ। ਲਾਈਟ ਬਰਾਊਨ ਜਿਹਾ ਹੋਣ ਤੱਕ ਆਪਾਂ ਇਹਨਾਂ ਦਾ ਕਲਰ ਚੇਂਜ ਕਰਾਂਗੇ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਪਿਆਜ਼ ਆਪਣਾ ਜੀ ਹਲਕਾ ਜਿਹਾ ਲਾਈਟ ਬਰਾਊਨ ਜਿਹਾ ਕਲਰ ਹੋ ਗਿਆ। ਆਪਾਂ ਪਾ ਰਹੇ ਹਾਂ ਜੀ ਕੱਚੀ ਹਲਦੀ ਕੱਦੂਕਸ ਕਰੀ ਹੋਈ, ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਕੱਟਿਆ ਹੋਇਆ ਹਰਾ ਲਸਣ। ਹਲਦੀ ਵੀ ਕੱਚੀ ਪਾਉਣ ਦੇ ਨਾਲ ਸਬਜ਼ੀ ਵੀ ਆਪਣੀ ਵਧੀਆ ਬਣ ਜਾਂਦੀ ਹੈ ਤੇ ਸ਼ਾਈਨਿੰਗ ਵੀ ਵਧੀਆ ਆਉਂਦੀ ਹੈ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਤੁਸੀਂ ਵੀ ਜੀ ਕੱਚੀ ਹਲਦੀ ਪਾ ਕੇ ਜ਼ਰੂਰ ਸਬਜ਼ੀ ਬਣਾ ਕੇ ਟਰਾਈ ਕਰਿਓ। ਹਾਂਜੀ, ਆਪਾਂ ਜੀ ਜਿਹੜੇ ਨਾਰਮਲ ਨਮਕ ਮਿਰਚ ਮਸਾਲੇ ਨੇ ਜੋ ਵੀ ਵਿੱਚੇ ਪਾ ਦਾਂਗੇ। ਸਾਰੇ ਮਸਾਲਿਆਂ ਨੂੰ ਜੀ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਮਕ ਮਿਰਚ ਜੀ ਆਪਾਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹਾਂ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਢੱਕ ਦਾਂਗੇ ਮਸਾਲੇ ਨੂੰ ਜੀ, ਢੱਕ ਕੇ ਪਕਾਵਾਂਗੇ। ਹਾਂਜੀ, ਮਸਾਲੇ ਨੂੰ ਜੀ ਆਪਾਂ ਲਗਾਤਾਰ ਚਲਾਉਂਦੇ ਹੋਏ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਜੀ ਪਾਣੀ ਪਾ ਦਾਂਗੇ। ਜਿੰਨਾ ਵਧੀਆ ਜੀ ਆਪਣਾ ਤੜਕਾ ਹੋਊਗਾ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਹਾਂਜੀ, ਮਸਾਲਾ ਆਪਣਾ ਜੀ ਤਿਆਰ ਆ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਕੱਟੇ ਹੋਏ ਆਲੂ। ਹਾਂਜੀ, ਸਾਰੇ ਆਲੂਆਂ ਨੂੰ ਜੀ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਬਜ਼ੀ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਹੈ। ਕੱਚੀ ਹਲਦੀ ਪਾਉਣ ਦੇ ਨਾਲ ਜੀ ਵਧੀਆ ਸ਼ਾਈਨਿੰਗ ਆਉਂਦੀ ਹੈ, ਸਬਜ਼ੀ ਵੀ ਟੇਸਟੀ ਬਣਦੀ ਹੈ। ਹਾਂਜੀ, ਆਪਾਂ ਨਾਲੇ ਜੀ ਪਾ ਦਾਂਗੇ ਗਾਜਰਾਂ ਮਟਰ।
ਹਾਂਜੀ, ਸਾਰੀ ਸਬਜ਼ੀ ਜੀ ਆਪਾਂ ਮਸਾਲੇ ਦੇ ਵਿੱਚ ਪਾ ਦਾਂਗੇ। ਹਾਂਜੀ, ਮਸਾਲੇ ਦੇ ਵਿੱਚ ਜੀ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਸਾਰੀ ਸਬਜ਼ੀ ਜੀ ਆਪਾਂ ਮਸਾਲੇ 'ਚ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ, ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਹਾਂਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ ਜੀ ਸਬਜ਼ੀ ਦੀ। ਹਾਂਜੀ, ਆਪਾਂ ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ। ਹਾਂਜੀ, ਆਪਣੇ ਜੀ ਗਾਜਰ ਮਟਰ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਆਪਾਂ ਜੀ ਇਹਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਰਹੇ ਹਾਂ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ ਆਪਣੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਸ ਤਰ੍ਹਾਂ ਹੀ ਜੀ ਸਬਜ਼ੀ ਬਣਾਇਓ। ਹਾਂਜੀ, ਆਪਾਂ ਜੀ ਸਬਜ਼ੀ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਈ ਜੀ। ਤੁਸੀਂ ਵੀ ਜ਼ਰੂਰ ਸਬਜ਼ੀ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।